ਤਾਂ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇੱਕ ਵਾਰ ਫੇਰ ਲਾਈਵ ਜੁੜੇ ਆ ਤੁਹਾਡੇ ਨਾਲ। ਦੱਸ ਦਈਏ ਕਿ ਅੱਜ ਬੀਜੇਪੀ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਦੇ ਵੱਲੋਂ ਚੋਣ ਪ੍ਰਚਾਰ ਸ਼ੁਰੂ ਕੀਤਾ ਗਿਆ ਹੈ ਔਰ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਦੀ ਕਾਕਾ ਕੰਬੋਜ ਦੇ ਵੱਲੋਂ ਅੱਜ ਇਸ ਦੀ ਅਗਵਾਈ ਕੀਤੀ ਜਾ ਰਹੀ ਹੈ, ਜੋ ਅੱਜ ਚੋਣ ਪ੍ਰਚਾਰ ਸ਼ੁਰੂ ਕੀਤਾ ਗਿਆ ਹੈ। ਤਾਂ ਤਸਵੀਰਾਂ ਲਾਈਵ ਜਿਹੜੀਆਂ ਇਸ ਸਮੇਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਬੀਜੇਪੀ ਦੇ ਵੱਲੋਂ ਪਿੰਡ ਮੋਹਕਮ ਅਰਾਈਆਂ ਤੋਂ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਲਿੱਤਾ ਗਿਆ ਹੈ ਔਰ ਤਸਵੀਰਾਂ ਜਿਹੜੀਆਂ ਉਸ ਸਮੇਂ ਦੀਆਂ ਤੁਹਾਡੇ ਨਾਲ ਲਾਈਵ ਸ਼ੇਅਰ ਕਰ ਰਹੇ ਹਾਂ। ਔਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਕਿਸਾਨ ਵੀ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਹੋਏ ਆ, ਜਿਨ੍ਹਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਇਸ ਸਮੇਂ ਦੀਆਂ ਤੁਹਾਡੇ ਨਾਲ ਲਾਈਵ ਸ਼ੇਅਰ ਕਰ ਰਹੇ ਹਾਂ ਜਲਾਲਾਬਾਦ ਦੇ ਪਿੰਡ ਮੋਹਕਮ ਅਰਾਈਆਂ ਤੋਂ, ਜਿੱਥੇ ਰਾਣਾ ਗੁਰਮੀਤ ਸਿੰਘ ਸੋਢੀ ਪਹੁੰਚੇ ਆ ਔਰ ਉਹਨਾਂ ਦੇ ਵੱਲੋਂ ਆਪਣਾ ਚੋਣ ਪ੍ਰਚਾਰ ਜਿਹੜਾ ਹੈਗਾ ਉਹ ਸ਼ੁਰੂ ਕਰ ਲਿੱਤਾ ਗਿਆ। ਹਾਲਾਂਕਿ ਸਾਢੇ ਅੱਠ ਵਜੇ ਦਾ ਟਾਈਮ ਸੀ ਔਰ ਸਾਢੇ ਦਸ ਵਜੇ ਪਹੁੰਚੇ, ਦੋ ਘੰਟੇ ਦੀ ਦੇਰੀ ਜਿਹੜੀ ਆ ਉਹ ਪਹਿਲਾਂ ਤੋਂ ਹੀ ਚੱਲ ਰਹੀ ਹੈ। ਔਰ ਦੱਸ ਦਈਏ ਕਿ ਚੋਣ ਪ੍ਰਚਾਰ ਜਿਹੜਾ ਹੈਗਾ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ।
ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸਤਿਕਾਰਯੋਗ, ਬਹੁਤ ਹੀ ਜੁਝਾਰੂ ਵਰਕਰ ਤੇ ਬਹੁਤ ਮਿਹਨਤੀ ਰਾਣਾ ਗੁਰਮੀਤ ਸਿੰਘ ਸੋਢੀ ਜੀ ਭਾਰਤੀ ਜਨਤਾ ਪਾਰਟੀ ਵੱਲੋਂ ਬੜੇ ਸਤਿਕਾਰ ਨਾਲ ਆਪਣੇ ਹਲਕੇ ਦੀ ਸੇਵਾ ਕਰਨ ਵਾਸਤੇ, ਤੁਹਾਨੂੰ ਪਤਾ ਹੀ ਹੈ, ਪਹਿਲਾਂ ਪਿਛਲੇ ਗੁਰੂ ਹਰਸਹਾਏ ਦੇ ਵਿੱਚ ਚਾਰ ਪਲਾਨ ਹੈ ਜਿਹੜਾ ਇਹਨਾਂ ਨੇ ਬਖੂਬੀ ਨਾਲ ਸੇਵਾ ਨਿਭਾਈ ਹੈ। ਉਹਨਾਂ ਦੇ ਨਾਲ ਸਾਡੇ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਜਲਾਲਾਬਾਦ ਦੇ ਹਲਕਾ ਇੰਚਾਰਜ ਪੂਰਨ ਮਜੈਦੀਆ ਜੀ, ਸਾਡੇ ਸਰਪੰਚ ਸਾਹਿਬ ਬਲਵੀਰ ਜੀ, ਸਰਪੰਚ ਸਾਹਿਬ ਹੈਪੀ ਸੰਧੂ ਜੀ, ਹੋਰ ਜਿੰਨੇ ਵੀ ਮੰਡਲ ਪ੍ਰਧਾਨ ਸਾਡੇ ਨੁਮਾਇੰਦੇ ਪਹੁੰਚੇ ਹੈ, ਤਹਿ ਦਿਲੋਂ ਤੁਹਾਡਾ ਜੀ ਆਇਆਂ, ਸਾਰਿਆਂ ਨੂੰ welcome ਕਰਦੇ ਹਾਂ।
ਲਾਈਵ ਚੱਕ ਲਈ ਮੇਰੇ ਤੋਂ।
ਸੋ ਸਾਡੇ ਕੋਲੇ ਦਿੱਕਤ ਥੋੜੀ ਜਿਹੀ ਇਸ ਗੱਲ ਦੀ ਹੈ ਕਿ ਸਾਡੇ ਗੱਡੀ ਦਾ ਮਾਈਕ ਜਿਹੜਾ ਉਹ ਖਰਾਬ ਹੋਣ ਕਰਕੇ ਸਾਨੂੰ ਥੋੜੀ ਪ੍ਰੋਬਲਮ ਹੈ ਕਿ ਸਾਡੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਜੀ ਤੁਹਾਡੇ ਰੂਬਰੂ ਹੋ ਕੇ ਆਪਣੇ ਜਿਹੜੇ ਕੀਮਤੀ ਵਿਚਾਰ ਹੈ ਅੱਜ ਦੇ ਇਸ ਏਜੰਡੇ ਤੇ ਗੱਲ ਕਰਨਗੇ। ਕਾਕਾ ਕੰਬੋਜ ਜੀ।
ਫਤਿਹ ਪ੍ਰਵਾਨ ਕਰਨਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਆਏ, ਤੁਹਾਡਾ ਧੰਨਵਾਦ। ਅੱਜ ਆਪਣੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਡੇ ਫਿਰੋਜ਼ਪੁਰ ਲੋਕ ਸਭਾ ਦੇ ਕੈਂਡੀਡੇਟ ਰਾਣਾ ਗੁਰਮੀਤ ਸਿੰਘ ਜੀ ਸੋਢੀ ਸਾਹਿਬ ਇੱਥੇ ਪਹੁੰਚੇ ਨੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਕੁਝ ਆ ਰਿਹਾ ਸਾਰਾ ਗਰੀਬਾਂ ਵਾਸਤੇ ਸੈਂਟਰ ਸਰਕਾਰ ਦੇ ਰਹੀ ਹੈ, ਮੋਦੀ ਸਾਹਿਬ ਦੇ ਰਹੇ ਨੇ। ਔਰ ਰਾਣਾ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਸਾਡੀ ਜਿਹੜੀ ਬੈਲਟ ਹੈ ਬਾਰਡਰ ਦੀ, ਇੱਥੇ ਬੜੀਆਂ ਪ੍ਰੋਬਲਮ ਹੈ, ਤੁਹਾਡੇ ਕੋਲ ਸਾਰੀਆਂ ਨੋਟ ਨੇ, ਉਹ ਤੁਹਾਨੂੰ ਇੱਕ ਇੱਕ ਚੀਜ਼ ਸੋਢੀ ਸਾਹਿਬ ਆਪ ਦੱਸਣਗੇ। ਪਰ ਸਾਡੀ ਇੱਕ ਹੰਬਲ ਰਿਕੁਐਸਟ ਹੈ, ਜਿਹੜਾ ਦੋ ਦੋ ਹਜ਼ਾਰ ਰੁਪਈਆ ਪਹਿਲਾਂ ਆਉਂਦਾ ਸੀ ਉਹ ਕਈਆਂ ਦੇ ਬੰਦ ਹੋ ਚੁੱਕਿਆ ਹੈ, ਔਰ ਤੁਸੀਂ ਐਮਪੀ ਬਣਦਿਆਂ ਨਾਲ ਸਭ ਤੋਂ ਪਹਿਲਾਂ ਸਾਰੇ ਗਰੀਬਾਂ ਦਾ ਦੋ ਦੋ ਹਜ਼ਾਰ ਰੁਪਈਆ ਸ਼ੁਰੂ ਕਰਾਉਣਾ ਹੈ, ਇਹ ਇੱਥੇ ਵਾਅਦਾ ਕਰਕੇ ਜਾਣਾ ਸਾਰਿਆਂ ਨਾਲ।
ਔਰ ਜਿਹੜਾ ਨਰੇਗਾ ਦਾ ਕੰਮ ਹੈ, ਸੈਂਟਰ ਸਰਕਾਰ ਵੱਲੋਂ ਪੂਰਾ ਕੰਮ ਆਉਂਦਾ ਹੈ, ਥੱਲੇ ਪੰਜਾਬ ਸਰਕਾਰ ਆ, ਬੀਡੀਓ ਦਫ਼ਤਰ, ਜਿਹੜੇ ਇੱਥੇ ਦੇ ਲੋਕਲ ਲੀਡਰ ਐਮਐਲਏ ਬਣੇ ਹੋਏ ਨੇ, ਉਹ ਗਰੀਬਾਂ ਨੂੰ ਕੰਮ ਪੂਰਾ ਨਹੀਂ ਦਿੰਦੇ, ਨਾਲੇ ਦਿਹਾੜੀ ਪੂਰੀ ਨਹੀਂ ਦਿੰਦੇ, ਦਿਹਾੜੀ ਵਿੱਚੋਂ ਕੱਢਦੇ ਨੇ। ਜੇ ਕੋਈ ਸਰਕਾਰੀ ਸਕੀਮ ਆਉਂਦੀ ਏ, ਚਾਹੇ ਫਲੱਸ਼ ਆਵੇ ਚਾਹੇ ਕਮਰੇ, ਉਹਦੇ ਪੈਸੇ ਲੈਂਦੇ ਨੇ। ਤੇ ਗਰੀਬ ਬੰਦੇ ਵਾਸਤੇ ਜਦੋਂ ਉੱਤੋਂ ਸਿੱਧਾ ਉਹਨੇ ਪੈਸੇ ਆਉਂਦੇ ਨੇ ਤੇ ਉਹਨੇ ਹੀ ਇਹਨਾਂ ਦੀ ਜੇਬ ਵਿੱਚ ਆਉਣੇ ਚਾਹੀਦੇ ਨੇ। ਤੇ ਮੋਦੀ ਸਾਹਿਬ ਨੂੰ ਤੁਸੀਂ ਰਿਕੁਐਸਟ ਕਰਨੀ ਹੈ ਵੀ ਜਿੰਨਾ ਵੀ ਪੈਸਾ ਹੈ ਸਿੱਧਾ ਇਹਨਾਂ ਦੇ ਅਕਾਊਂਟ 'ਚ ਆਉਣਾ ਚਾਹੀਦਾ ਹੈ, ਨਾ ਕਿ ਪੰਜਾਬ ਸਰਕਾਰ ਜਾਂ ਕਿਸੇ ਵੀ ਇੱਥੇ ਆਉਣਾ ਚਾਹੀਦਾ। ਤੁਹਾਨੂੰ ਸਾਰਿਆਂ ਨੂੰ ਚੱਲੇਗੀ ਚੱਲੇਗੀ। ਤੁਹਾਨੂੰ ਸਾਰਿਆਂ ਨੂੰ ਤੁਹਾਨੂੰ ਸਾਰਿਆਂ ਨੂੰ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਆਪਾਂ ਤਿੰਨੇ ਪਾਰਟੀਆਂ ਵੇਖ ਲਈਆਂ, ਵੇਖੀਏ ਨੇ ਕਿ ਨਹੀਂ? ਆ ਝਾੜੂ ਵਾਲੇ ਨੇ ਜਲੂਸ ਕੱਢਤਾ। ਆਪਾਂ ਘੁਬਾਇਆ ਸਾਹਿਬ ਨੂੰ ਵੀ ਕਿੰਨੀ ਵਾਰੀ ਬਣਾ ਲਿਆ, ਉਹਨਾਂ ਕੁਝ ਕੀਤਾ ਹੈ? ਤੁਸੀਂ ਹੁਣ ਰਾਣਾ ਸੋਢੀ ਜੀ ਨੂੰ ਵੋਟ ਪਾ ਕੇ, ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾ ਕੇ ਕਾਮਯਾਬ ਕਰੋ ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਆਪਣੇ ਏਰੀਏ ਵਾਸਤੇ ਖੁਸ਼ਹਾਲ ਹੋਵੇ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਕਾਕਾ ਕੰਬੋਜ ਜੀ ਨੇ ਬਹੁਤ ਵੱਡਮੁੱਲੇ ਵਿਚਾਰ ਦਿੱਤੇ ਨੇ। ਮੇਰੀ ਬੇਨਤੀ ਆ ਸਾਰੇ ਸਾਰੇ ਵਰਕਰਾਂ ਨੂੰ, ਇੱਕ ਵਾਰ ਬੇਨਤੀ ਪ੍ਰਵਾਨ ਕਰਿਓ, ਪੰਜ ਸੱਤ ਮਿੰਟ ਤੁਹਾਡੇ ਮਾਣਯੋਗ ਸੋਢੀ ਸਾਹਿਬ ਤੁਹਾਡੇ ਰੂਬਰੂ ਹੋਣਗੇ। ਉਸ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਸਤਿਕਾਰਯੋਗ ਸਾਡੇ ਹਲਕਾ ਦੇ ਇੰਚਾਰਜ ਪੂਰਨ ਮਜੈਦੀਆ ਸਾਹਿਬ ਤੁਹਾਡੇ ਲਈ ਦੋ ਮਿੰਟ ਵਿਚਾਰ ਦੇਣਗੇ। ਪੂਰਨ ਮਜੈਦੀਆ ਸਾਹਿਬ।
ਜੀ।
ਬਹੁਤ ਹੀ ਬਹੁਤ ਹੀ ਸਤਿਕਾਰਯੋਗ ਸਾਡੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਜੀ ਸੋਢੀ ਰਾਣਾ ਜੀ, ਜਿਹੜੇ ਸਾਡੇ ਵਿੱਚ
ਛੱਡ, ਮੈਂ ਲਾ
ਜਿਹੜੇ ਸਾਡੇ ਵਿੱਚ ਅੱਜ ਪਿੰਡ ਅਰਾਈਆਂ ਵਾਲੇ ਵਿਖੇ ਪੁੱਜੇ, ਔਰ ਮੈਂ ਤੁਹਾਡਾ ਧੰਨਵਾਦ ਕਰਨਾ ਸਾਰੇ ਜਿਹੜੇ ਪਿੰਡ ਵਾਸੀਆਂ ਦਾ, ਭੈਣਾਂ ਦਾ, ਭਰਾਵਾਂ ਦਾ, ਜਿਨ੍ਹਾਂ ਨੇ ਬਹੁਤ ਹੀ ਆਪਣਾ ਕੀਮਤੀ ਸਮਾਂ ਕੱਢ ਕੇ ਉਹਨਾਂ ਨੂੰ ਜੀ ਆਇਆਂ ਕਹਿ ਕਿਹਾ। ਥੋੜ੍ਹਾ ਥੋੜ੍ਹਾ ਸਾਈਡ ਤੇ ਹੋ ਜਾਂਦੇ ਥੋੜ੍ਹਾ। ਤੇ ਮੈਂ ਸਾਰਿਆਂ ਨੂੰ ਇਹ ਹੀ ਅਪੀਲ ਕਰਨਾ ਕਿ ਰਾਣਾ ਜੀ ਅੱਜ ਜਿਸ ਦਿਨ ਦੀ ਟਿਕਟ ਮਿਲੀ ਹੈ, ਖਾਸ ਕਰਕੇ ਫਿਰੋਜ਼ਪੁਰ ਤੋਂ ਲੈ ਕੇ ਫਾਜ਼ਿਲਕਾ ਤੱਕ ਜਿੰਨੇ ਵੀ ਬਾਰਡਰ ਦੇ ਪਿੰਡਾਂ ਵਿੱਚ ਸਾਰੇ ਥਾਵਾਂ ਤੇ ਜਾ ਰਹੇ ਨੇ, ਸਾਰੇ ਮੇਰੇ ਸਤਿਕਾਰਯੋਗ ਵੀਰ ਭੈਣ ਭਰਾਵਾਂ ਨੂੰ ਇਹਨਾਂ ਬਾਰੇ ਹਰ ਇੱਕ ਗੱਲ ਦਾ ਪਤਾ ਹੈ ਕਿ ਜਿਸ ਤਰ੍ਹਾਂ ਰਾਣਾ ਜੀ ਨੇ ਆਪਣੇ ਲੋਕਾਂ ਦੀ ਸੇਵਾ ਕੀਤੀ ਹੈ, ਜਿਸ ਤਰ੍ਹਾਂ ਲੋਕਾਂ ਦੇ ਇਹਨਾਂ ਨੇ ਕੰਮ ਕੀਤੇ ਨੇ, ਇਹ ਨਰਿੰਦਰ ਭਾਈ ਮੋਦੀ ਨੇ ਇਹਨਾਂ ਨੂੰ ਆਪਣੇ ਟਿਕਟ ਦੇ ਕੇ ਤੁਹਾਡੇ ਤੱਕ ਪਹੁੰਚਾਇਆ ਹੈ ਔਰ ਤੁਹਾਡਾ ਵਕੀਲ ਬਣ ਕੇ ਇਹਨਾਂ ਨੇ ਤੁਹਾਡਾ ਕੇਸ ਲੜਨਾ ਹੈ। ਜਿਹੜੇ ਤੁਹਾਡੀਆਂ ਮੰਗਾਂ ਰਹਿੰਦੀਆਂ ਨੇ, ਜਿਹੜੀਆਂ ਤੁਹਾਡੀਆਂ ਦੁੱਖ ਤਕਲੀਫਾਂ ਨੇ, ਉਹਨਾਂ ਦਾ ਫੈਸਲਾ ਕਰਾਉਣ ਵਾਸਤੇ ਆਪਾਂ ਰਾਣਾ ਗੁਰਮੀਤ ਸਿੰਘ ਸੋਢੀ ਜੀ ਨੂੰ ਜਿਤਾ ਕੇ ਆਪਾਂ ਇਹਨਾਂ ਨੂੰ ਦਿੱਲੀ ਭੇਜਾਂਗੇ ਔਰ ਤੁਹਾਡੀਆਂ ਜਿਹੜੀਆਂ ਸਹੂਲਤਾਂ, ਜਿਹੜੀਆਂ ਮੰਗਾਂ, ਜਿਹੜੀਆਂ ਤੁਹਾਡੀਆਂ ਜਿੰਨੀਆਂ ਵੀ ਤੁਹਾਡੇ ਵਾਸਤੇ ਜੋ ਜ਼ਰੂਰੀ ਸਹੂਲਤਾਂ ਰਹਿੰਦੀਆਂ ਨੇ, ਉਹ ਰਾਣਾ ਜੀ ਸਾਡੀ ਉੱਥੇ ਵਕਾਲਤ ਕਰਨਗੇ, ਉਹ ਲੈ ਕੇ ਆਉਣਗੇ। ਜਿਸ ਤਰ੍ਹਾਂ ਨਰੇਗਾ ਦਾ ਕੰਮ, ਹੋਰ ਕਈ ਸਕੀਮਾਂ ਨੇ, ਮਕਾਨਾਂ ਦਾ ਕੰਮ, ਕਈ ਚੀਜ਼ਾਂ ਰਹਿੰਦੀਆਂ ਨੇ। ਜੇਕਰ ਇਸ ਵਾਰੀ ਅਸੀਂ ਗਲਤੀ ਕਰ ਗਏ, ਬੀਜੇਪੀ ਨੂੰ ਨਾ ਅਸੀਂ ਵੋਟਾਂ ਪਾਈਆਂ, ਜਿਸ ਤਰ੍ਹਾਂ ਪੰਜਾਬ ਦਾ ਬੇੜਾ ਗਰਕ ਕੀਤੀ ਖੜੀ ਹੈ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨੇ, ਹਰੇਕ ਬੱਚੇ ਤੇ ਅੱਜ ਜੰਮਦੇ ਬੱਚੇ ਤੇ ਡੇਢ ਡੇਢ ਲੱਖ ਰੁਪਏ ਦਾ ਕਰਜ਼ਾ ਹੈ। ਜੇ ਉਹਨੂੰ ਬਚਾ ਸਕਦੀ ਹੈ ਤਾਂ ਸਿਰਫ ਬੀਜੇਪੀ ਬਚਾ ਸਕਦੀ, ਨਰਿੰਦਰ ਭਾਈ ਮੋਦੀ ਬਚਾ ਸਕਦਾ ਹੈ। ਜੇ ਜੇਕਰ ਅਸੀਂ ਅੱਜ ਆਪਣੀ ਆਉਣ ਵਾਲੀ ਨਸਲ ਨੂੰ, ਆਉਣ ਵਾਲੀ ਵਾਲੀ ਜਨਰੇਸ਼ਨ ਨੂੰ, ਅਸੀਂ ਅੱਜ ਪੰਜਾਬ ਨੂੰ ਅਸੀਂ ਅੱਜ ਪੰਜਾਬ ਨੂੰ ਬਚਾਉਣਾ ਹੈ ਤੇ ਆਪਣੀ ਕੀਮਤੀ ਵੋਟ ਗੁਰਮੀਤ ਸਿੰਘ ਸੋਢੀ ਰਾਣਾ ਜੀ ਨੂੰ, ਨਰਿੰਦਰ ਭਾਈ ਮੋਦੀ ਨੂੰ ਵੋਟਾਂ ਪਾਉਣੀਆਂ ਨੇ ਔਰ ਉਹਨਾਂ ਨੂੰ ਜਿਤਾ ਕੇ ਆਪਣਾ ਵਕੀਲ ਜਿਹੜਾ ਹੈ ਉੱਥੇ ਦਿੱਲੀ ਭੇਜਣਾ ਹੈ, ਜਿਨ੍ਹਾਂ ਨੇ ਪਾਰਲੀਮੈਂਟ ਵਿੱਚ ਸਾਡਾ ਵਾਸਤੇ ਵਕਾਲਤ ਕਰਨੀ ਹੈ। ਸਾਡੇ ਬਾਰਡਰ ਦੀਆਂ ਬੜੀਆਂ ਸਮੱਸਿਆਵਾਂ ਨੇ, ਕਦੇ ਹੜ੍ਹ ਆ ਜਾਂਦਾ ਹੈ, ਕਦੇ ਹੋਰ ਬੜੀਆਂ ਬਿਮਾਰੀਆਂ ਪੈ ਜਾਂਦੀਆਂ ਨੇ, ਜਿਹੜੀਆਂ ਸਹੂਲਤਾਂ ਤੋਂ ਅਸੀਂ ਵਾਂਝੇ। ਇਸ ਤੋਂ ਪਹਿਲਾਂ ਤੁਸੀਂ ਪੱਚੀ ਤੀਹ ਸਾਲ ਹੋ ਗਏ ਮੈਨੂੰ ਵੀ ਸੰਭਲੇ ਨੂੰ, ਜਿੰਨੇ ਵੀ ਐਮਪੀ ਇੱਥੋਂ ਬਣੇ ਨੇ, ਭਾਵੇਂ ਕਿਸੇ ਵੀ ਪਾਰਟੀ ਦਾ ਬਣਿਆ, ਕਿਸੇ ਆਪਣੇ ਇਲਾਕੇ ਵਾਸਤੇ ਕੁਝ ਨਹੀਂ ਕੀਤਾ। ਅਸੀਂ ਪਹਿਲਾਂ ਰਾਣਾ ਜੀ ਨਾਲ ਵਾਅਦਾ ਕੀਤਾ ਕਿ ਤੁਸੀਂ ਜੇ ਤੁਹਾਨੂੰ ਅਸੀਂ ਐਮਪੀ ਬਣਾ ਕੇ ਭੇਜਾਂਗੇ, ਤੁਸੀਂ ਸਾਡੇ ਗਰੀਬ ਭਾਈਚਾਰੇ ਵਾਸਤੇ, ਸਾਡੇ ਇਸ ਬਾਰਡਰ ਵਾਸਤੇ, ਸਾਡੇ ਫਿਰੋਜ਼ਪੁਰ ਲਾਂਘੇ ਵਾਸਤੇ, ਸਾਡੇ ਫਾਜ਼ਿਲਕਾ ਲਾਂਘੇ ਵਾਸਤੇ, ਜਿਸ ਤਰ੍ਹਾਂ ਹਸਪਤਾਲ ਪੀਜੀਆਈ ਬਣਨਾ ਸੀ, ਆ ਕਿਸਾਨ ਮੇਰੇ ਭਰਾ ਜਿਹੜੇ ਧਰਨੇ ਦਿੱਤੀ ਖੜੇ ਨੇ, ਇਹਨਾਂ ਨੇ ਉਸ ਵਕਤ ਰੋਕਿਆ ਨਹੀਂ ਤਾਂ ਪੀਜੀਆਈ ਇੱਥੇ ਸਾਡੇ ਨੇੜੇ ਬਣ ਜਾਣਾ ਸੀ। ਪਰ ਫਿਰ ਵੀ ਮੋਦੀ ਸਾਹਿਬ ਬੜਾ ਖੁੱਲੇ ਦਿਲ ਵਾਲਾ ਹੈ, ਜਿਨ੍ਹਾਂ ਨੇ ਪੀਜੀਆਈ ਦਾ ਉੱਥੇ ਉਦਘਾਟਨ ਆਨਲਾਈਨ ਕਰ ਦਿੱਤਾ। ਇਸੇ ਤਰ੍ਹਾਂ ਹੀ ਸਾਡੇ ਫਾਜ਼ਿਲਕਾ ਵੀ ਹਸਪਤਾਲ ਵੱਡੇ ਬਣਨ। ਇਹ ਜੇ ਅਸੀਂ ਆਪਣਾ ਵਧੀਆ ਵਕੀਲ, ਵਧੀਆ ਦਾ ਨੁਮਾਇੰਦਾ ਭੇਜ ਤੇ ਉਹਨਾਂ ਨੂੰ ਭੇਜਾਂਗੇ, ਉਹਨਾਂ ਨੂੰ ਆਪਾਂ ਕੀਮਤੀ ਵੋਟਾਂ ਪਾਵਾਂਗੇ ਤੇ ਤਾਂ ਹੀ ਸਾਡੀਆਂ ਉਹ ਸਹੂਲਤਾਂ ਆ ਸਕਦੀਆਂ ਨੇ। ਮੈਂ ਤੁਹਾਨੂੰ ਇਹ ਹੀ ਅਪੀਲ ਕਰਨਾ, ਕੱਲੇ ਰਾਈਆਂ ਵਾਲੇ ਵਾਸੀ ਜਿਹੜੇ ਇੱਥੇ ਮੇਰੇ ਵੀਰ ਭੈਣ ਭਰਾ ਆਏ ਨੇ, ਆਪਣੀ ਵੋਟ ਤੇ ਹੀ ਨਹੀਂ ਰਹਿਣਾ, ਜਿੱਥੇ ਰਿਸ਼ਤੇਦਾਰ ਭੈਣਾਂ ਭਰਾ ਹੈਗੇ ਨੇ, ਸਾਰਿਆਂ ਨੂੰ ਬੇਨਤੀ ਕਰਨੀ ਕਿ ਆਪਣੇ ਕਮਲ ਦਾ ਬਟਨ ਦਬਾ ਕੇ ਇਸ ਵਾਰੀ ਆਪਾਂ ਮੌਕਾ ਦੇਈਏ ਔਰ ਆਪਣੇ ਜਿਹੜੇ ਜ਼ਿੰਮੇਵਾਰੀ ਜਿਹੜੀ ਪੂਰੀ ਨਿਭਾਈਏ ਕਿ ਸਾਨੂੰ ਆਉਣ ਵਾਲੇ ਸਮੇਂ 'ਚ ਰਾਣਾ ਜੀ ਸੋਢੀ ਤੇ ਪੂਰਾ ਯਕੀਨ ਹੈ। ਮੈਂ ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ ਔਰ ਰਾਣਾ ਜੀ ਨੂੰ ਅਪੀਲ ਕਰਨਾ ਕਿ ਉਹ ਆਪਣੇ ਵਚਨ ਰੱਖਣ। ਰਾਣਾ ਜੀ, ਲਓ ਜੀ ਰਾਣਾ ਜੀ, ਲਓ ਜੀ ਭਾਈ, ਮਿਹਰਬਾਨੀ।
ਬਈ ਮੇਰੀ ਆਵਾਜ਼ ਸਾਰਿਆਂ ਨੂੰ ਸੁਣ ਰਹੀ ਏ? ਮੇਰੀ ਆਵਾਜ਼ ਸੁਣ ਰਹੀ ਸਾਰਿਆਂ ਨੂੰ? ਸਾਰਿਆਂ ਨੂੰ ਮੇਰੀ ਆਵਾਜ਼ ਪਹੁੰਚ ਰਹੀ? ਆਵਾਜ਼ ਆ ਰਹੀ ਮੇਰੀ? ਸਤਿਕਾਰਯੋਗ ਪਿੰਡ ਰਾਈਆਂ ਵਾਲੇ ਦੇ ਮੇਰੇ ਸਾਰੀਆਂ ਭੈਣਾਂ, ਬਜ਼ੁਰਗ, ਨੌਜਵਾਨ ਸਾਥੀ ਜੋ ਇੱਥੇ ਅੱਜ ਮੇਰੀ ਗੱਲਬਾਤ ਸੁਣਨ ਆਏ ਹੋ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੇਰੇ ਨਾਲ ਇੱਥੇ ਸਾਹਮਣੇ ਬੈਠੇ ਨੇ ਸਾਡੇ ਪ੍ਰਧਾਨ ਸਾਹਿਬ ਕੰਬੋਜ ਸਾਹਿਬ ਜੀ, ਮੰਡਲ ਦੇ ਪ੍ਰਧਾਨ ਜਗਤਾਰ ਜੀ, ਸਰਪੰਚ ਸਾਹਿਬ ਬਾਜ ਸਿੰਘ ਜੀ, ਇਧਰ ਸਾਡੇ ਕੋਲ ਬੈਠੇ ਨੇ ਪੂਰਨ ਸਿੰਘ ਮਜੈਦੀਆ ਸਾਹਿਬ, ਆਪਣੀ ਰਾਏ ਸਿੰਘ ਬਰਾਦਰੀ ਦੇ ਲੀਡਰ ਸਾਹਿਬਾਨ ਨੇ, ਤੁਹਾਡਾ ਕੀ ਨਾਮ ਹੈ?
ਬਲਵੀਰ ਸਿੰਘ।
ਹਾਂ, ਬਲਬੀਰ, ਹਾਂ, ਬਲਬੀਰ ਸਿੰਘ ਜੀ ਜਿਹੜੇ ਇਸ ਇਲਾਕੇ ਦੇ, ਇਸ ਥਾਂ ਦੇ ਮੌਜੂਦਾ ਸਰਪੰਚ ਨੇ।
ਬਲਵੀਰ ਸਿੰਘ।
ਹਾਂਜੀ, ਹਾਂ, ਸਚਨ ਧੂਰੀਆ ਜੀ, ਸਾਰੇ ਇੱਥੇ ਵਿਰਾਜਮਾਨ ਨੇ। ਮੈਂ ਸਿਰਫ ਦੋ ਤਿੰਨ ਮਿੰਟ, ਬੇਟਾ ਇੱਕ ਮਿੰਟ ਜਰਾ ਇਹਨੂੰ ਪਿੱਛੇ ਹੋ ਕੇ ਗੱਲ ਕਰ ਲੈ, ਮੈਨੂੰ ਬੀਬੀਆਂ ਨਾਲ ਗੱਲ ਕਰ ਲੈਂਦੇ ਸਿੱਧੀ। ਦੇਖੋ, ਗੱਲ ਇਹ ਹੈਗੀ ਹੈ ਕਿ ਮੈਂ ਤੁਹਾਡੇ ਕੋਲ ਆਇਆ ਤੁਹਾਡੀ ਮਦਦ ਵਾਸਤੇ। ਮਦਦ ਕਿਵੇਂ ਹੋਏਗੀ? ਜੇ ਮੇਰੇ ਹੱਥ ਵਿੱਚ ਪਾਵਰ ਦਿਓਗੇ। ਪਾਵਰ ਕਿਵੇਂ ਆਉਣੀ ਹੈ? ਕਿ ਤੁਸੀਂ ਕਮਲ ਦਾ ਫੁੱਲ ਦਾ ਬਟਨ ਦਬਾਉਣਾ ਹੈ। ਕਿਹੜਾ ਬਟਨ ਦਬਾਉਣਾ ਹੈ? ਫੁੱਲ ਦਾ। ਜਦੋਂ ਫੁੱਲ ਦਾ ਬਟਨ ਦੱਬਿਆ ਗਿਆ ਤੇ ਇੱਥੋਂ ਕਰੰਟ ਜਾਣਾ ਸਿੱਧਾ ਮੇਰੇ ਕੋਲ ਤੇ ਮੈਥੋਂ ਸਿੱਧਾ ਕਰੰਟ ਜਾਣਾ ਮੋਦੀ ਕੋਲ। ਜਦੋਂ ਮੋਦੀ ਕੋਲ ਕਰੰਟ ਚਲਾ ਗਿਆ, ਜਿਹੜੀ ਤੁਹਾਡੀ ਸਭ ਤੋਂ ਵੱਡੀ ਮੰਗ ਹੈਗੀ ਮਨਰੇਗਾ ਦਾ, ਇੱਕ ਤਾਂ ਰੇਟ ਵਧਾ ਦੇਣਾ ਹੈ, ਦਿਹਾੜੀ ਜਿਹੜੀ ਹੈ, ਇੱਕ ਜਿਹੜੇ ਉਹਦੇ ਪੈਸੇ ਨੇ ਉਹ ਸਿੱਧੇ ਖਾਤੇ 'ਚ ਆਉਣੇ ਨੇ, ਕਿਸੇ ਦੇ ਵਿਚਾਲੇ ਵਿਚੋਲਾ ਨਹੀਂ ਰੱਖਣਾ, ਵਿਚੋਲਾ ਨਹੀਂ ਰੱਖਣਾ। ਠੀਕ ਗੱਲ ਹੈ। ਦੂਜਾ ਸਿਲੰਡਰ, ਜਿਹੜੀ ਬੀਬੀ ਦੇ ਘਰੇ ਸਿਲੰਡਰ ਨਹੀਂ ਹੈਗਾ, ਲੈ ਸਰ ਘਰ ਘਰ ਸਿਲੰਡਰ ਨਾ ਲੱਗੇ ਤਾਂ ਮੈਨੂੰ ਫੜ ਲਿਆ ਜਾ ਕੇ।
ਇਹ ਨਹੀਂ ਕੋਈ ਆ ਜਾਣਾ।
ਬੀਬੀਆਂ ਦੇ ਘਰ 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 ਸਿਲੰਡਰ ਲੱਗਣੇ ਬੀਬੀਆਂ ਦੇ। ਗੈਸ ਦੇ ਚੁੱਲ੍ਹੇ ਕਈਆਂ ਦੇ ਘਰੇ ਹੈਗੇ, ਗੈਸ ਦੇ ਚੁੱਲ੍ਹੇ ਲੱਗੇ ਨੇ ਆਪਣੇ,
ਕਈਆਂ ਨੂੰ ਮਿਲ ਗਏ।
ਕਈਆਂ ਦੇ ਜਿਨ੍ਹਾਂ ਨੂੰ ਨਹੀਂ ਮਿਲੇ ਉਹਨਾਂ ਨੂੰ ਵੀ ਮੈਂ ਦਵਾਉਂਗਾ।
ਇੱਕ ਸੌ ਸਾਹਿਬ, ਹੋਰ ਨਿੱਕੀ ਜਿਹੀ ਬੇਨਤੀ, ਜਿਵੇਂ ਤੁਸੀਂ ਗੁਰੂ ਸਾਹਿਬ ਕਲੋਨੀ ਬਣਾਈਆਂ ਨਾ, ਸਾਡੇ ਤਕਰੀਬਨ ਕੋਲ ਥਾਂ ਬੜਾ ਥੋੜਾ ਕਰਨਾ ਦਾ।
ਮੈਂ ਤੂੰ ਕਲੋਨੀ ਹਰ ਪਿੰਡ 'ਚ ਕਲੋਨੀ ਬਣਾ ਦੇਣੀ। ਮੇਰੀ ਗੱਲ ਤੇ ਇਤਬਾਰ ਕਰਦੇ ਹੋ ਨਾ?
ਚਲੋ, ਅਸੀਂ ਤੁਹਾਡੇ ਹੱਥ ਤੇ
ਤੁਹਾਨੂੰ ਪਤਾ ਆਪਾਂ ਗੁਰੂ ਸਾਹਿਬ 'ਚ ਕਿੰਨਾ ਕੰਮ ਕੀਤਾ।
ਇਮਾਨਦਾਰੀ ਚਾਰ ਵਾਰੀ ਵਿਖਾਈ ਜੇ, ਬੜੀ ਇਮਾਨਦਾਰੀ ਵਿਖਾਈ। ਅਸੀਂ ਉਸ ਗੱਲ ਤੇ ਜੁੜੇ ਬੈਠੇ ਸਾਨੂੰ ਤਿੰਨ ਘੰਟੇ ਹੋ ਗਏ ਬੈਠੇ ਸਾਨੂੰ।
ਬਸ ਠੀਕ, ਚਲੋ ਹੁਣ ਗੱਲ ਇਹ ਹੈਗੀ ਏ, ਦੂਜਾ ਜਿਹੜੇ ਬਾਰਡਰ ਤੇ ਮੇਰੇ ਵੀਰਾਂ ਦੀਆਂ ਜ਼ਮੀਨਾਂ ਨੇ ਔਰ ਆਪਣੇ ਨਾਂ ਨਹੀਂ ਹੋਈਆਂ, ਉਹ ਜ਼ਮੀਨਾਂ ਮੈਂ ਪੱਕੀਆਂ ਕਰਾ ਦੇਣੀਆਂ ਤੁਹਾਡੇ ਨਾਂ ਤੇ, ਉਹ ਜ਼ਮੀਨਾਂ ਵੀ ਪੱਕੀਆਂ ਹੋ ਜਾਣੀਆਂ ਨੇ।
ਹਾਂ, ਉਹ ਜ਼ਿਮੀਂਦਾਰਾਂ ਦਾ ਫਾਇਦਾ।
ਠੀਕ ਗੱਲ ਹੈ। ਇਸ ਕਰਕੇ ਜਿਹੜੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਹੈ, ਉਹ ਠੱਗਾਂ ਦੀ ਸਰਕਾਰ ਹੈ। ਉਹਨਾਂ ਨੇ ਵਾਅਦਾ ਕੀਤਾ ਸੀਗਾ ਬੀਬੀਆਂ ਨੂੰ ਹਜ਼ਾਰ ਹਜ਼ਾਰ ਦਿਆਂਗਾ, ਦਿੱਤਾ ਕਿਸੇ ਨੂੰ?
ਪੱਚੀ ਪੱਚੀ ਹਜ਼ਾਰ ਬਣਿਆ ਪਿਆ ਹੈ।
ਬਣਿਆ ਪਿਆ ਨਹੀਂ ਨਾ। ਅੱਛਾ, ਦੂਜੀ ਗੱਲ ਦੂਜੀ ਗੱਲ ਕਿ ਅਕਾਲੀਆਂ ਦਾ ਜਿਹੜਾ ਅੱਗੇ ਮਾਨ ਇੱਥੇ ਐਮਪੀ ਰਹਿ ਚੁੱਕਾ ਹੈ, ਉਹਨੇ ਕੋਈ ਕੰਮ ਕੀਤਾ ਇਲਾਕੇ 'ਚ?
ਜਿੱਦਾਂ ਬੋਲੋ ਕੋਈ ਕੰਮ
ਆਪਦੇ ਸ਼ੈਲਰ ਸ਼ੂਲਰ ਲਾ ਗਿਆ ਤੇ ਆਪਦੇ ਢਿੱਡ ਤੇ ਹੱਥ ਫੇਰ ਕੇ ਤੇ ਬਹਿ ਗਿਆ, ਗਰੀਬ ਮਰ ਗਏ ਭੁੱਖੇ ਇੱਥੇ।
ਸਾਹਿਬ ਵੀ ਆ ਗਿਆ।
ਇਸੇ ਤਰ੍ਹਾਂ ਹੀ ਘੁਬਾਏ ਦੀ ਗੱਲ ਕਰ ਲਈਏ, ਸ਼ੇਰ ਸਿੰਘ ਘੁਬਾਇਆ ਜਿਹੜਾ ਬਰਾਦਰੀ ਦੀ ਗੱਲ ਕਰਦਾ, ਉਹਨੂੰ ਇਹ ਨਹੀਂ ਪਤਾ ਵੀ ਬਰਾਦਰੀ ਦਾ ਫਾਇਦਾ ਤਾਂ ਮੈਂ ਕੀਤਾ, ਜਿਹਨੇ ਸ਼ਡਿਊਲ ਕਾਸਟ ਦਾ ਦਰਜਾ ਕਿਹਨੇ ਦਵਾਇਆ? ਰਾਣਾ ਸੋਢੀ ਨੇ ਐਸਸੀ ਦਾ ਦਰਜਾ।
ਹਾਂਜੀ ਹਾਂਜੀ, ਵੱਡੇ ਯਾਰੇ
ਯਾਦ ਹੈ ਕਿ ਵੱਡੇ ਜਾ ਰਹੇ ਜਦੋਂ ਮੀਟਿੰਗ ਹੋਈ, ਇਹ ਦੱਸ ਸਾਰਿਆਂ ਨੂੰ ਦੱਸੇ।
ਐਸੇ ਸਾਰੇ ਕੈਪਟਨ ਸਾਹਿਬ ਤੇ ਤੁਸੀਂ ਦਵਾਇਆ ਸੀ।
ਹਾਂ, ਤੂੰ ਸਿਆਣਾ ਬੰਦਾ, ਇਹ ਉਹਦੇ ਵਿੱਚ ਸੀਗਾ।
ਜਿੰਦਾਬਾਦ।
ਪੂਰਨ ਚੰਦ ਮਜੀਠੀਆ ਜੀ ਮੇਰੇ ਨਾਲ ਸੀਗੇ ਜਦੋਂ ਐਸਸੀ ਦਾ ਦਰਜਾ ਦਵਾਇਆ। ਸੋ ਇਸ ਕਰਕੇ ਘੁਬਾਇਆ ਦੋ ਵਾਰੀ ਐਮਪੀ ਰਹਿ ਚੁੱਕਾ ਅਕਾਲੀ ਦਲ ਤੋਂ, ਕਾਂਗਰਸ 'ਚ ਫਿਰ ਦੋ ਲੱਖ ਵੋਟ ਤੇ ਹਾਰ ਗਿਆ, ਹੁਣ ਫਿਰ ਮੂੰਹ ਚਾ ਕੇ ਇੱਥੇ ਆ ਗਿਆ। ਮੈਨੂੰ ਸਮਝ ਨਹੀਂ ਆਈ ਵੀ ਇਹ ਕਾਹਦੇ ਲਈ ਵੋਟ ਮੰਗਦਾ, ਲੋਕਾਂ ਨੂੰ ਠੱਗਣ ਵਾਸਤੇ? ਬਿਲਕੁਲ ਇਹਦੀ ਗੱਲ 'ਚ ਨਾ ਆਉਣਾ। ਜਿਹੜੀ ਵੋਟ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਪਾਓਗੇ ਫੁੱਲ ਨੂੰ, ਉਹਦਾ ਇੱਕ ਇੱਕ ਉਹਦੀ ਖੁਸ਼ਬੂ ਵੀ ਘਰੇ ਆਏਗੀ ਤੇ ਉਹਦਾ ਤੁਹਾਨੂੰ ਇੱਕ ਇੱਕ ਚੀਜ਼ ਦਾ ਫਾਇਦਾ ਹੋਏਗਾ। ਸੋ ਮੇਰੀਆਂ ਗੱਲਾਂ ਜਿਹੜੀਆਂ ਨੇ ਯਾਦ ਰੱਖ ਲੈਣਾ, ਔਰ ਇੱਕੋ ਹੀ ਇੱਕ ਫਾਇਦਾ ਤੁਹਾਨੂੰ ਹੋਣਾ ਕਿ ਜਦੋਂ ਤੁਸੀਂ ਜ਼ਮੀਨਾਂ ਦੇ ਮਾਲਕ ਵੀ ਬਣ ਗਏ, ਮਨਰੇਗਾ ਦਾ ਪੈਸਾ ਵੀ ਆ ਗਿਆ, ਖਾਤਿਆਂ 'ਚ ਵੀ ਚੜ੍ਹ ਗਏ, ਕਮਰੇ ਵੀ ਮਿਲ ਜਾਣੇ ਨੇ, ਤੇ ਫਿਰ ਬਾਕੀ ਕੀ ਰਹਿ ਗਿਆ? ਤੇ ਬੀਬੀਆਂ ਜਿਹੜੀਆਂ ਬੱਚੀਆਂ ਨੇ, ਜਿਵੇਂ ਆਹ ਕੁੜੀ ਏ, ਇਹਦੀ ਜਿਹੜੀ ਐਜੂਕੇਸ਼ਨ ਹੈ, ਪੜ੍ਹਾਈ ਹੈ, ਸਾਰੀ ਮੁਫਤ ਕਰਾ ਦੇਣ, ਕੁੜੀਆਂ ਦੀ ਸਾਰੀ ਪੜ੍ਹਾਈ। ਸੋ ਇਸ ਕਰਕੇ ਆਪਣਾ ਇੱਕ ਇੱਕ ਕੀਮਤੀ ਵੋਟ ਜਿਹੜਾ ਹੈ
ਜਿਹੜੇ ਬਣ ਜਾਵੇ, ਪਹਿਲਾਂ ਤਾਂ ਆਂਦੇ ਨੇ ਕਮਰੇ ਪੈਣੇ, ਕਮਰੇ ਸਾਡੇ ਪਿੰਡ ਤੇ ਲੜਾਈ ਕੱਢ ਗਏ ਵੀ ਰਾਈਆਂ ਰੀਗਾ ਹੀ ਕੋਈ ਨਹੀਂ ਕਮਰੇ ਇੱਕ।
ਉਹ ਉਹ ਹੁਣ ਹੁਣ ਕਰਾਵਾਂਗੇ।
ਹਾਂ
ਮੈਂ ਸਰਪੰਚ ਸਾਹਿਬ ਨੂੰ ਕਹਿ ਦਿੰਦਾ, ਇੱਕ ਇੱਕ ਮਿੰਟ ਮੇਰੀ ਗੱਲ ਸੁਣੋ, ਅਸੀਂ ਪੈਸੇ ਮਕਾਨ ਦੇ ਵੀ ਸਿੱਧੇ ਆਉਣੇ ਨੇ,
ਹਾਂ। ਆਟਾ ਦਾਣਾ ਵੀ ਉਹ ਕੀ ਪੰਜ ਕਿਲੋ ਮਿਲਦਾ, ਮੇਰੀ ਗੱਲ ਸੁਣ। ਅੱਛਾ।
ਆਉਣ ਦੇ ਆਉਣ ਦੇ।
ਵੀ ਆਟਾ ਦਾਣਾ ਮਿਲਦਾ ਏ ਤੇ ਉਹ ਚੱਲ ਆਟਾ ਤਾਂ ਉਹਨਾਂ ਦਿੱਤਾ, ਅਸੀਂ ਆਖਿਆ ਵੀ ਅਸੀਂ ਆਟਾ ਨਹੀਂ ਲੈਣਾ, ਅਸੀਂ ਦਾਣੇ ਲੈਣੇ ਨੇ। ਤੇ ਉਹ ਫਿਰ ਦੂਜਾ ਕਿੰਨਾ ਦੇ ਬੱਚੇ ਜਾਂ ਦੋ ਚਾਰ ਚਾਰ ਜੀ ਬਾਅਦ ਉਹਨਾਂ ਦੇ ਥੋੜੀ ਆਧਾਰ ਕਾਰਡ ਉਹ ਦੂਜਾ ਨਾ ਹੀ ਨਹੀਂ ਪਏ, ਦਸ ਦਸ ਸਾਲ ਹੋ ਗਏ ਨੇ ਕੁੜੀਆਂ ਵਿਆਹੀਆਂ।
ਅਸੀਂ ਮੈਂ ਤੁਹਾਨੂੰ ਦੱਸੀ ਜਾ ਰਿਹਾ ਵੀ ਇਹ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੇ, ਇਹਦੇ ਤੇ ਵਸਾਹ ਨਾ ਕਰਿਆ ਜੇ।
ਹਾਂ, ਅਸੀਂ ਤਾਂ ਨਹੀਂ ਕਰਦੇ ਹੁਣ, ਅੱਗੇ ਕਿਹੜਾ ਹੋ ਗਿਆ ਹੁਣ।
ਅੱਗੇ ਅੱਗੇ ਇੰਨੀਆਂ ਵੋਟਾਂ ਪਾਤੀਆਂ ਉਹਨਾਂ ਨੂੰ।
ਹੁਣ ਸਾਰੇ ਲੋਕ ਪਾਉਂਦੇ ਨੇ ਨਹੀਂ।
ਹਾਂ, ਤੇ ਫਿਰ ਹੁਣ ਐਤਕੀ ਨਾ ਐਤਕੀ ਨਾ ਗਲਤੀ ਕਰ ਲਈ।
ਹਾਂ, ਅਸੀਂ ਨਹੀਂ ਆਂਦੇ ਸਾਡੀ ਗਰੀਬਾਂ ਦੀ ਸੁਣੋ, ਹੋਰ ਅਸੀਂ ਕੋਈ ਹੋਟਲ ਭਾਵੇਂ ਸਿੱਧੀ ਲੈ ਹੈਂ।
ਹੁਣ ਇਹ ਪੱਕੀ ਗੱਲ ਹੈ,
ਹਾਂ, ਹਾਂ, ਪੱਕੀ ਗੱਲ ਹੈ। ਇਹ ਨਹੀਂ ਵੀ ਅਸੀਂ ਇਧਰੋਂ ਅਸੀਂ ਇਹ ਕੰਮ ਤੋਂ ਬੇੜੇ ਤੇ ਲੱਤ ਕਦੇ ਨੀ ਰੱਖੀ।
ਬਸ ਠੀਕ ਹੈ।
ਹਾਂ ਹਾਂ, ਸਹੀ ਹੈ ਹਾਂ।
ਚਲੋ ਚਲੋ, ਬਹੁਤ ਬਹੁਤ ਧੰਨਵਾਦ। ਤੇ ਆਓ ਹੁਣ ਇੱਕ ਵਾਰੀ ਜੇ ਤੁਸੀਂ ਮੇਰੀਆਂ ਗੱਲਾਂ ਤੇ ਇਤਬਾਰ ਕਰਦੇ ਹੋ ਤੇ ਦੋਵੇਂ ਹੱਥ ਖੜੇ ਕਰਕੇ ਤਸੱਲੀ ਕਰਾਓ ਵੀ ਵੋਟਾਂ ਭਾਰਤੀ ਜਨਤਾ ਪਾਰਟੀ ਦੀਆਂ ਨੇ।
ਭਾਰਤੀ ਜਨਤਾ ਪਾਰਟੀ, ਸ਼੍ਰੀ ਨਰਿੰਦਰ ਮੋਦੀ, ਰਾਣਾ ਸੋਢੀ, ਸੁਨੀਲ ਜਾਖੜ।
ਬਹੁਤ ਬਹੁਤ ਧੰਨਵਾਦ। ਚੋਣ ਨਿਸ਼ਾਨ ਪਤਾ ਲੱਗ ਗਿਆ ਕਿਹੜਾ?
ਤਾਂ ਬਿਲਕੁਲ ਪਿੰਡ ਅਰਾਈਆਂ ਵਾਲਾ ਮੌਜੂਦ ਹੈਗੇ ਆ ਔਰ ਰਾਣਾ ਗੁਰਮੀਤ ਸਿੰਘ ਸੋਢੀ ਵੱਲੋਂ ਜਿਹੜਾ ਕੀ ਹੈ ਚੋਣ ਪ੍ਰਚਾਰ ਕੀਤਾ ਜਾ ਰਿਹਾ। ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਲਾਈਵ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਇਸ ਸਮੇਂ ਦੀਆਂ।
ਲੋਕਾਂ ਦਾ ਵੇਖੋ ਕਿੰਨਾ ਪਿਆਰ ਹੈ, ਲੋਕ ਇਹ ਤਿੰਨ ਤਿੰਨ ਘੰਟੇ ਵੇਟ ਕਰੀ ਜਾ ਰਹੇ ਨੇ।
ਤਾਂ ਰਾਣਾ ਗੁਰਮੀਤ ਸਿੰਘ ਸੋਢੀ ਵੱਲੋਂ ਅੱਜ ਚੋਣ ਪ੍ਰਚਾਰ ਦੀ ਸ਼ੁਰੂਆਤ ਜਿਹੜੀ ਆ ਉਹ ਕੀਤੀ ਗਈ ਹੈ ਅਰਾਈਆਂ ਵਾਲਾ ਤੋਂ, ਜਿੱਥੇ
ਕਾਂਗਰਸੀਆਂ ਨੇ ਧੁੱਪ ਨਹੀਂ ਕਰਤੇ।
ਹੁਣ ਅਸੀਂ ਆਮ ਆਦਮੀ ਪਾਰਟੀ ਜਿਹੜੀ ਭਾਰਤੀ ਜਨਤਾ ਪਾਰਟੀ ਪਹਿਲੀ ਵਾਰੀ ਇਲੈਕਸ਼ਨ ਲੜ ਰਹੀ ਹੈ, ਔਰ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ।
ਰਾਣਾ ਗੁਰਮੀਤ ਸਿੰਘ ਸੋਢੀ ਚੋਣ ਪ੍ਰਚਾਰ ਕਰ ਰਹੇ ਨੇ।
ਜੀ ਰਾਣਾ ਸਾਹਿਬ, ਇੱਕ ਗੱਲ ਹੋਰ ਹੈ, ਇਹਨਾਂ ਇਹ ਲੋੜਵੰਦ ਲੋਕ ਨੇ, ਗਰੀਬ ਲੋਕ ਨੇ, ਮਿਹਨਤ ਮਜ਼ਦੂਰੀ ਕਰਨ ਵਾਲੇ ਲੋਕ ਨੇ, ਬੜੀਆਂ ਆਸਾਂ ਹੁੰਦੀਆਂ ਨੇ ਇੱਕ ਐਮਪੀ ਤੋਂ। ਐਮਪੀ ਇੱਕ ਬਹੁਤ ਵੱਡੀ ਪਾਵਰ ਹੁੰਦੀ ਹੈ, ਪਰ ਅਜੇ ਤੱਕ ਇਹ ਲੋਕ ਸਹੂਲਤਾਂ ਤੋਂ ਵਾਂਝੇ ਨੇ, ਜੋ ਮੁੱਢਲੀਆਂ ਸਹੂਲਤਾਂ ਨੇ, ਚਾਹੇ ਕਮਰੇ ਹੋਣ ਚਾਹੇ ਹੋਰ ਬੁਨਿਆਦੀ ਜ਼ਰੂਰਤਾਂ ਹੋਣ। ਕੀ ਤੁਸੀਂ ਵਿਸ਼ਵਾਸ ਦਿਵਾਉਂਦੇ ਹੋ ਇਹਨਾਂ ਨੂੰ?
ਇਹਨਾਂ ਨੂੰ ਇੱਕ ਇੱਕ ਜਿਹੜੀ ਸਹੂਲਤ ਸੈਂਟਰ ਸਰਕਾਰ ਤੋਂ ਆ ਰਹੀ ਹੈ, ਘਰੋਂ ਘਰ ਜਾ ਕੇ ਦਿਆਂਗੇ ਇਹਨਾਂ ਨੂੰ, ਘਰੋਂ ਘਰ ਜਾ ਕੇ।
ਜੀ।
ਇਹਨਾਂ ਨੂੰ ਮਨਰੇਗਾ ਦੇ, ਮਕਾਨਾਂ ਦੇ, ਟਾਇਲਟ, ਜ਼ਮੀਨਾਂ ਦੀ ਮਾਲਕੀ, ਸਾਰੇ ਫੰਡੇ
ਜੀ, ਬਹੁਤ ਬਹੁਤ ਧੰਨਵਾਦ।
ਰਾਣਾ ਜੀ, ਸਰ ਸਰ ਸਰ
ਸੁੰਦਰ ਸੁੰਦਰ ਤੋਂ ਤੋਲ ਵੀ ਰਹੇ ਨੇ।
sir ਸਰ, ਕਿੱਦਾਂ ਚੱਲ ਰਿਹਾ ਚੋਣ ਪ੍ਰਚਾਰ? ਅੱਜ ਜਲਾਲਾਬਾਦ ਹਲਕੇ 'ਚ ਪਹਿਲਾ ਦਿਨ ਹੈ ਤੁਹਾਡੇ ਵੱਲੋਂ।
ਬਹੁਤ ਬਹੁਤ ਵਧੀਆ ਸ਼ੁਰੂਆਤ ਹੈ, ਵੇਖੋ ਲੋਕ ਖੜੇ ਨੇ।
ਸਰ, ਕਿਸਾਨ ਕਹਿੰਦੇ ਆ ਸੰਵਾਦ ਕਰਨਾ ਹੈ, ਗੱਲਬਾਤ ਕਰਨੀ ਹੈ, ਕੀ ਉਹਨਾਂ ਨਾਲ ਗੱਲਬਾਤ ਕੀਤੀ
ਦੇਖੋ, ਕਿਸਾਨਾਂ ਦੀ ਗੱਲਬਾਤ ਮੈਂ ਸੁਣ ਚੁੱਕਾ। ਇਲੈਕਸ਼ਨ ਤੋਂ ਬਾਅਦ ਉਹਨਾਂ ਦੀ ਗੱਲ ਅਸੀਂ ਗੱਲ ਕਰਾਂਗੇ। ਉਦੋਂ ਤੱਕ ਮੇਰੀ ਉਹਨਾਂ ਨੂੰ ਇਹ ਐਡਵਾਈਸ ਹੈ, ਬੇਨਤੀ ਹੈ ਕਿ ਆਪਦਾ ਆਰਾਮ ਦੇ ਨਾਲ ਇਲੈਕਸ਼ਨ ਦਾ ਜਿਹੜਾ ਪ੍ਰੋਸੈਸ ਹੈ, ਜਿਹਨੂੰ ਵੋਟ ਪਾਉਣੀ ਉਹਨਾਂ ਦੀ ਮਰਜ਼ੀ ਹੈ, ਲੇਕਿਨ ਸਾਨੂੰ ਪਾਉਣਗੇ ਤਾਂ ਚੰਗੇ, ਉਹਦਾ ਚੰਗਾ ਹੋਏਗਾ, ਅਸੀਂ ਉਹਨਾਂ ਦੀ ਮਦਦ ਕਰਾਂਗੇ। ਔਰ ਸਾਡੀ ਜਿਹੜੀ ਵੋਟ ਦੀ ਤਾਕਤ, ਜਦੋਂ ਪਾਰਲੀਮੈਂਟ 'ਚ ਜਾਵਾਂਗੇ ਤਾਂ ਅਸੀਂ ਜਿਹੜੇ ਮਸਲੇ ਨੇ ਹੱਲ ਕਰਾਂਗੇ।
ਜੀ, ਤਾਂ ਬਿਲਕੁਲ ਇਹ ਸਨ ਰਾਣਾ ਗੁਰਮੀਤ ਸਿੰਘ ਸੋਢੀ, ਜਿਨ੍ਹਾਂ ਦੇ ਵੱਲੋਂ ਆਪਣਾ ਚੋਣ ਪ੍ਰਚਾਰ ਜਿਹੜਾ ਹੈਗਾ ਉਹ ਸ਼ੁਰੂ ਕੀਤਾ ਗਿਆ। ਹੁਣ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਣੇ ਅੱਗੇ, ਜਿੱਥੇ ਕਿਸਾਨ ਵਿਰੋਧ ਕਰਦੇ ਹੋਏ ਦਿਖਾਈ ਦੇ ਰਹੇ ਆ। ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਵਿਰੋਧ ਦਾ ਤੇ ਉਹ ਵਿਰੋਧ ਕਰਦੇ ਹੋਏ ਵੀ ਕਿਸਾਨਾਂ ਦੇ ਵੱਲੋਂ ਵਿਰੋਧ ਦੀ ਗੱਲ ਆਖੀ ਗਈ ਸੀ ਤਾਂ ਉਹ ਵਿਰੋਧ ਕਰਦੇ ਹੋਏ ਦਿਖਾਈ ਦੇ ਰਹੇ ਆ। ਸਿਕਿਉਰਿਟੀ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਤਾਦਾਦ ਦੇ ਵਿੱਚ ਪੁਲਿਸ ਤਾਇਨਾਤ ਹੈ ਔਰ ਲਾਈਵ ਲਾਈਵ ਤਾਂ ਵੱਡੀ ਤਾਦਾਦ ਦੇ ਵਿੱਚ ਪੁਲਿਸ ਸਿਕਿਉਰਿਟੀ ਤਾਇਨਾਤ ਹੈ ਔਰ ਕਿਸਾਨ ਵੀ ਵਿਰੋਧ ਕਰਦੇ ਹੋਏ ਦਿਖਾਈ ਦੇ ਰਹੇ ਆ। ਦੂਜੇ ਪਾਸੇ ਰਾਣਾ ਗੁਰਮੀਤ ਸਿੰਘ ਸੋਢੀ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਔਰ ਚੋਣ ਪ੍ਰਚਾਰ ਤੋਂ ਬਾਅਦ ਹੁਣ ਜਿਹੜਾ ਹੈਗਾ ਅੱਗੇ ਦੀ ਤਿਆਰੀ ਜਿਹੜੀ ਹੈਗੀ ਅਗਲੇ ਪਿੰਡ ਦੀ ਉਹ ਕੀਤੀ ਜਾ ਰਹੀ ਹੈ। ਤੇ ਫਿਲਹਾਲ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਤੁਹਾਡੇ ਨਾਲ ਇਸ ਸਮੇਂ ਦੀਆਂ ਲਾਈਵ ਜਿਹੜੀਆਂ ਹੈਗੀਆਂ ਉਹ ਸ਼ੇਅਰ ਕਰ ਰਹੇ ਆ, ਜਿੱਥੇ ਇੱਕ ਪਾਸੇ ਰਾਣਾ ਗੁਰਮੀਤ ਸਿੰਘ ਸੋਢੀ ਦੇ ਵੱਲੋਂ ਚੋਣ ਪ੍ਰਚਾਰ ਸ਼ੁਰੂਆਤ ਕੀਤਾ ਗਈ ਹੈ ਉਸ ਦੀ, ਔਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਕਿਸਾਨ ਵੀ ਦਿਖਾਈ ਦੇ ਰਹੇ ਆ, ਜਿਨ੍ਹਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਔਰ ਵਿਰੋਧ ਦੇ ਵਿੱਚ ਝੰਡੀਆਂ ਜਿਹੜੀਆਂ ਹੈਗੀਆਂ ਉਹ ਕਾਲੀਆਂ ਦਿਖਾਈਆਂ ਜਾ ਰਹੀਆਂ।
ਰਾਣਾ ਸੋਢੀ ਵਾਪਸ ਜਾਓ,
ਪੁਲਿਸ ਦੇ ਵੱਲੋਂ ਪੂਰੀ ਤਿਆਰੀ ਜਿਹੜੀ ਆ ਉਹ ਕੀਤੀ ਹੋਈ ਹੈ ਔਰ ਕਿਸਾਨਾਂ ਦੇ ਵੱਲੋਂ ਜਿਹੜਾ ਹੈਗਾ ਉਹ ਵਿਰੋਧ ਕੀਤਾ ਜਾ ਰਿਹਾ ਹੈ ਔਰ ਦੂਜੇ ਪਾਸੇ
ਰਾਣਾ ਸੋਢੀ ਵਾਪਸ ਜਾਓ। ਭਾਰਤੀ ਜਨਤਾ ਪਾਰਟੀ ਮੁਰਦਾਬਾਦ। ਪੁਲਿਸ ਵਾਲਿਆਂ ਵੀਰਾਂ ਨੂੰ ਅਪੀਲ ਹੈ ਕਿ ਕਿਸਾਨਾਂ ਦੇ ਅੱਗੇ ਨਾ ਖੜੇ ਹੋ। ਐਡਾ ਕੋਈ ਵੀ ਕਿਸਾਨ ਮਾੜਾ ਨਹੀਂ। ਜੇ ਕੋਈ ਕਿਸੇ ਦੇ ਗਲ ਪਏਗਾ ਜਾਂ ਇਹਦੇ ਰਾਣੇ ਸੋਢੀ ਦੇ ਗਲ ਪਏਗਾ, ਕਿਸੇ ਕਿਸਾਨ ਦੀ ਕੋਈ ਜਾਤੀ ਦੁਸ਼ਮਣੀ ਨਹੀਂ ਹੈ ਰਾਣੇ ਸੋਢੀ ਦੇ ਨਾਲ। ਸਾਡੀ ਇਹਨਾਂ ਸਰਕਾਰਾਂ ਦੇ ਨਾਲ ਗੱਲ ਹੈ, ਜਿਹੜਾ ਸਰਕਾਰਾਂ ਦੀਆਂ ਨੀਤਾਂ ਨੇ ਜਾਂ ਇਹਨਾਂ ਦੀਆਂ ਨੀਤੀ ਮਾੜੀ ਹੈ, ਸਰਕਾਰ ਦੀ ਨੀਤੀਆਂ ਦੇ ਖਿਲਾਫ ਲੜਾਈ ਹੈ ਸਾਡੀ।
ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ ਦੀਆਂ। ਇੱਕ ਪਾਸੇ ਬੀਜੇਪੀ ਦੇ ਵੱਲੋਂ ਆਪਣਾ ਚੋਣ ਅਭਿਆਨ ਸ਼ੁਰੂ ਕੀਤਾ ਗਿਆ ਹੈ।
ਇਹਨਾਂ ਸਰਕਾਰ ਦੀਆਂ ਨੀਤਾਂ ਦੇ ਵਿੱਚ ਖੋਟ ਹੈ, ਉਹਨਾਂ ਨੂੰ ਸਾਫ਼ ਕਰ ਸਰਕਾਰ ਦੀਆਂ ਨੀਤਾਂ ਦੇ ਖਿਲਾਫ, ਨੀਤੀ ਦੇ ਖਿਲਾਫ ਲੜਾਈ ਹੈ।
ਬੀਜੇਪੀ ਆਪਣਾ ਚੋਣ ਜਿਹੜਾ ਅਭਿਆਨ ਹੈ ਉਹ JALALABAD 'ਚ ਸ਼ੁਰੂ ਕਰ ਚੁੱਕੀ ਹੈ ਔਰ ਦੂਜੇ ਪਾਸੇ ਕਿਸਾਨ ਦਿਖਾਈ ਦੇ ਰਹੇ ਆ ਜੋ ਵਿਰੋਧ ਕਰ ਰਹੇ ਆ।
ਇਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਕਹਾਂਗੇ ਸਾਈਡ ਤੇ। ਬੀਜੇਪੀ ਸਰਕਾਰ ਮੁਰਦਾਬਾਦ, ਭਾਰਤੀ ਜਨਤਾ ਪਾਰਟੀ ਮੁਰਦਾਬਾਦ, ਰਾਣਾ ਸੋਢੀ ਵਾਪਸ ਜਾਓ,
ਤਾਂ ਵਿਰੋਧ ਕਰ ਰਹੇ ਕਿਸਾਨਾਂ ਦਾ ਵੀ ਅਭਿਨੰਦਨ ਕੀਤਾ ਜਾ ਰਿਹਾ ਹੈ।
ਰਾਣਾ ਸੋਢੀ ਵਾਪਸ ਜਾਓ, ਭਾਰਤੀ ਜਨਤਾ ਪਾਰਟੀ ਮੁਰਦਾਬਾਦ, ਭਾਰਤੀ ਜਨਤਾ ਪਾਰਟੀ ਮੁਰਦਾਬਾਦ, ਭਾਰਤੀ ਜਨਤਾ ਪਾਰਟੀ ਮੁਰਦਾਬਾਦ, ਭਾਰਤੀ ਜਨਤਾ ਪਾਰਟੀ ਮੁਰਦਾਬਾਦ,
ਰਾਣਾ ਸੋਢੀ ਦੇ ਬੇਟੇ ਰਘੂਮੀਤ ਸਿੰਘ ਸੋਢੀ ਔਰ ਔਰ ਰਾਣਾ ਸੋਢੀ ਦਿਖਾਈ ਦੇ ਰਹੇ ਆ, ਜਿਨ੍ਹਾਂ ਦੇ ਵੱਲੋਂ ਕਿਸਾਨਾਂ ਨਾਲ ਵੀ ਜਿਹੜਾ ਕੀ ਹੈ
ਭਾਰਤੀ ਜਨਤਾ ਪਾਰਟੀ ਮੁਰਦਾਬਾਦ।
ਸੰਬੋਧਨ ਕੀਤਾ ਜਾ ਰਿਹਾ। ਮੁਰਦਾਬਾਦ ਦੇ ਨਾਰੇ ਲੱਗ ਰਹੇ ਆ, ਲੇਕਿਨ ਉਸ ਦੇ ਵਿੱਚ ਕਾਫਲਾ ਜਿਹੜਾ ਹੈਗਾ ਉਹ ਅੱਗੇ ਵੱਲ ਨੂੰ ਵੱਧਦਾ ਹੋਇਆ ਦਿਖਾਈ ਦੇ ਰਿਹਾ। ਤਸਵੀਰਾਂ ਜਿਹੜੀਆਂ ਉਹ ਇਸ ਸਮੇਂ ਦੀਆਂ ਤੁਹਾਨੂੰ ਲਾਈਵ ਮੋਹਕਮ ਅਰਾਈਆਂ ਤੋਂ ਦਿਖਾ ਰਹੇ ਆ, ਜਿੱਥੇ ਕਿਸਾਨਾਂ ਦੇ ਵੱਲੋਂ ਵਿਰੋਧ ਵੀ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਤਾਂ ਤਸਵੀਰਾਂ ਲਾਈਵ ਇਸ ਸਮੇਂ ਦੀਆਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ।
ਆਪਾਂ ਕਿੱਥੇ ਪੜ੍ਹਦੇ ਆਣਾ ਕੋਈ ਆਪਾਂ ਕਿੱਥੇ ਪੜ੍ਹਦੇ ਆਣਾ?
ਤਾਂ ਬਿਲਕੁਲ ਇੱਕ ਪਾਸੇ ਕਿਸਾਨ ਤਾਂ ਦੂਜੇ ਪਾਸੇ ਬੀਜੇਪੀ, ਬੀਜੇਪੀ ਦੇ ਵੱਲੋਂ ਜਿਹੜਾ ਕੀ ਹੈ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਹਾਲਾਂਕਿ ਕਿਸਾਨ ਇਸ ਦੇ ਵਿੱਚ ਵਿਰੋਧ ਕਰਦੇ ਹੋਏ ਦਿਖਾਈ ਦਿੱਤੇ ਹੈ। ਤਸਵੀਰਾਂ ਜਿਹੜੀਆਂ ਉਹ ਮੋਹਕਮ ਅਰਾਈਆਂ ਦੀਆਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਫੜ ਬਈ।